ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡੀ ਖਬਰ ਆ, ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਬਹੁਤ ਵੱਡਾ ਝਟਕਾ ਮਿਲ ਗਿਆ। ਕਿਵੇਂ ਮਿਲ ਗਿਆ? ਭਾਈ ਅੰਮ੍ਰਿਤਪਾਲ ਸਿੰਘ ਦੀ ਚੁਰੰਜਾ ਦਿਨਾਂ ਦੀ ਛੁੱਟੀ ਮਿਲਦੇ ਹੀ ਇੱਕ ਬਹੁਤ ਵੱਡਾ ਧਮਾਕਾ ਹੋ ਚੁੱਕਿਆ ਕੇਂਦਰ ਵੱਲੋਂ। ਮੈਂ ਤੁਹਾਡੇ ਸਾਹਮਣੇ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਇੱਕ ਵੀਡੀਓ ਮੈਂ ਅਪਲੋਡ ਕਰ ਚੁੱਕਿਆ ਭਾਈ ਅੰਮ੍ਰਿਤਪਾਲ ਸਿੰਘ ਦੇ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚੋਂ ਚਾਹਣ ਵਾਲੇ ਸਮਰਥਕਾਂ ਨੂੰ, ਪੰਜਾਬ ਦੀਆਂ ਮਾਵਾਂ ਭੈਣਾਂ ਨੂੰ, ਬਜ਼ੁਰਗ ਬੱਚਿਆਂ ਨੂੰ ਇੱਕ ਬਹੁਤ ਵੱਡਾ ਸੁਨੇਹਾ ਹੁਣ ਫਿਰ ਜਾਣ ਦੇਣ ਜਾ ਰਹੇ ਆਪਾਂ, ਜਿਹੜਾ ਕਿ ਆਪਣੇ ਚੈਨਲ ਵੱਲੋਂ ਅੰਮ੍ਰਿਤਪਾਲ ਸਿੰਘ ਦਾ ਬਹੁਤ ਵੱਡਾ ਖੁਲਾਸਾ ਪਹਿਲੀ ਵਾਰ ਹੋਣ ਜਾ ਰਿਹਾ। ਔਰ ਸਭ ਤੋਂ ਵੱਡੀ ਖਬਰ ਆ ਪੰਜਾਬ ਦੇ ਲੋਕਾਂ ਦੇ ਵਿੱਚ ਕਿ ਇੱਕ ਕੇਂਦਰ ਨੇ ਬਹੁਤ ਵੱਡਾ ਝਟਕਾ ਦੇ ਦਿੱਤਾ ਸੀਐਮ ਮਾਨ ਨੂੰ, ਯਾਨੀ ਅੰਮ੍ਰਿਤਪਾਲ ਸਿੰਘ ਨੂੰ ਚੁਰੰਜਾ ਦਿਨਾਂ ਦੀ ਪੈਰੋਲ ਮਿਲਦੇ ਹੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਜਿਹੜਾ ਕਿ ਕਹਿੰਦਾ ਸੀ ਮੈਂ ਸਲਾਖਾਂ ਦੇ ਪਿੱਛੇ ਰੱਖੂੰ ਅੰਮ੍ਰਿਤਪਾਲ ਸਿੰਘ ਨੂੰ, ਬਹੁਤ ਸਾਰੇ ਵਿਰੋਧੀਆਂ ਵੱਲੋਂ ਵੀ ਬੜੇ ਤੰਜ ਕਸੇ ਗਏ। ਕਈ ਜਿਹੜੇ ਦੁਆਬੀ ਵਰਗੇ ਲੋਕ ਨੇ, ਉਹਨਾਂ ਨੇ ਬਹੁਤ ਸਾਰੀਆਂ ਪੋਡਕਾਸਟਾਂ ਦੇ ਵਿੱਚ ਵੀ ਬੋਲੇ ਔਰ ਵੱਡੀਆਂ ਵੱਡੀਆਂ ਇੰਟਰਵਿਊ ਦਿੱਤੀਆਂ। ਯਾਨੀ ਭਗਵੰਤ ਮਾਨ ਸਰਕਾਰ ਦੇ ਉਹ ਵਿਰੋਧੀ ਜਿਹੜੇ ਚਲਾਏ ਹੋਏ ਏਜੰਡੇ ਸੀ, ਉਹਨਾਂ ਨੂੰ ਇੱਕ ਬਹੁਤ ਵੱਡਾ ਝਟਕਾ ਸਾਰਿਆਂ ਨੂੰ ਹੀ ਲੱਗਣ ਜਾ ਰਿਹਾ, ਕਿਉਂਕਿ ਜਿਹੜੇ ਏਜੰਡੇ ਚਲਾਉਂਦੀ ਸੀ ਸਰਕਾਰ ਉਹ ਦਰਅਸਲ ਗੁੱਝੇ ਚਲਾਉਂਦੀ ਸੀ। ਪਰ ਜਿਹੜੀ ਤੁਸੀਂ ਹੁਣ ਖਬਰ ਦੇਖਣ ਜਾ ਰਹੇ ਹੋ, ਇਹ ਮੈਂ ਤੁਹਾਨੂੰ ਅਕਸਰ ਕਹਿੰਦਾ ਰਿਹਾ ਕਿ ਪੰਜਾਬ ਦੀ ਨੌਜਵਾਨੀ ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਦਾ ਡੰਕਾ ਵੱਜਣਾ ਪੂਰੇ ਪੰਜਾਬ ਦੇ ਅੰਦਰ ਵੱਜਣਾ, ਨਾ ਕਿ ਉਹਨੂੰ ਕੇਂਦਰ ਰੋਕੇ ਔਰ ਨਾ ਹੁਣ ਪੰਜਾਬ ਦੀ ਸਰਕਾਰ ਦੇ ਹੱਥ ਪੱਲੇ ਹੈ, ਕਿਉਂਕਿ ਇਹ ਜਿਹੜਾ ਮੁੱਦਾ ਹੈ ਇਹ ਦਰਅਸਲ ਹਾਈ ਕੋਰਟ ਦੇ ਅਧੀਨ ਔਰ ਸੈਂਟਰ ਦੇ ਅਧੀਨ ਚਲਾ ਗਿਆ। ਪੰਜਾਬ ਦੀ ਸਰਕਾਰ ਨੇ ਤਾਂ ਇਹੀ ਕਿਹਾ ਸੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਸੀ, ਜਦੋਂ ਦੋਵੇਂ ਸਰਕਾਰਾਂ ਨੂੰ ਹਾਈ ਕੋਰਟ ਨੇ ਨੋਟਿਸ ਕੱਢੇ ਨੇ ਕਿ ਭਾਈ ਇਹ ਦੱਸੋ ਕਿ ਐਨਐਸਏ ਲਾਈ ਕਿਉਂ ਹੈ, ਤਾਂ ਉੱਥੇ ਫਿਰ ਕੇਂਦਰ ਸਰਕਾਰ ਨੇ ਜਿਹੜਾ ਕਿ ਪੱਲੇ ਹੀ ਝਾੜ ਲਿਆ ਸੀ, ਉਸੇ ਦਿਨ ਹੀ ਡਿਕਲੇਅਰ ਹੋ ਗਈ ਸੀ ਕਿ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਜ਼ਿਆਦਾ ਸਾਡੀ ਸੀਐਮ ਮਾਨ ਦੀ ਸਰਕਾਰ ਯਾਨੀ ਪੰਜਾਬ ਸੂਬੇ ਦੀ ਸਰਕਾਰ ਹੈ। ਔਰ ਦੂਜੇ ਪਾਸੇ ਜਿਹੜੇ ਪੱਲਾ ਝਾੜਿਆ ਸੀ ਕੇਂਦਰ ਦੀ ਸਰਕਾਰ ਨੇ, ਉਹ ਅੱਜ ਸਾਹਮਣੇ ਆ ਗਿਆ। ਪਹਿਲਾਂ ਤੁਹਾਨੂੰ ਮੈਂ ਇਹਦੀ ਅਪਡੇਟ ਸੁਣਾ ਦੇਵਾਂ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ ਪੰਜਾਬ ਦੇ ਲੋਕਾਂ ਲਈ, ਕਿਉਂਕਿ ਸਭ ਤੋਂ ਵੱਡੀ ਖੁਸ਼ਖਬਰੀ ਦੀ ਗੱਲ ਆ ਪੰਜਾਬ ਦਾ ਸੂਰਵੀਰ ਜਿਹਨੂੰ ਕਹਿੰਦੇ ਨੇ ਸਾਡਾ ਯੋਧਾ ਅੰਮ੍ਰਿਤਪਾਲ ਸਿੰਘ, ਪੰਜਾਬ ਦੇ ਲੋਕਾਂ ਦਾ ਕਹਿਣਾ, ਕਿਉਂਕਿ ਜਿਹੜਾ ਬੰਦਾ ਪੰਜਾਬ ਦੇ ਲੋਕਾਂ ਨੂੰ ਬਚਾਉਣ ਨਿਕਲਿਆ ਹੋਵੇ ਉਹਨੂੰ ਯੋਧਾ ਹੀ ਕਹੀਦਾ। ਤਾਂ ਸੁਣੋ ਪਹਿਲਾਂ ਇਹਨੂੰ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਬੜੇ ਹੀ ਅਹਿਮ ਨੇ। ਬਹੁਤ ਅਹਿਮ ਬਿਆਨ ਸੁਣਾਉਣ ਜਾ ਰਿਹਾ ਇਸ ਤੋਂ ਬਾਅਦ, ਸੁਣੋ।
ਸਮੇਂ ਦੌਰਾਨ ਦਿੱਤੀਆਂ ਦੋ ਅਰਜ਼ੀਆਂ ਦੇ ਆਧਾਰ ਤੇ ਚੁਰੰਜਾ ਦਿਨਾਂ ਦੀ ਛੁੱਟੀ ਦੀ ਸਿਫਾਰਿਸ਼ ਕੀਤੀ ਗਈ ਹੈ। ਉਹ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਐਨਐਸਏ ਤਹਿਤ ਅਸਮ ਦੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। ਜੇਲ੍ਹ ਵਿੱਚ ਬੰਦ ਹੋਣ ਕਾਰਨ ਗੈਰ ਹਾਜ਼ਰੀ ਦੀ ਛੁੱਟੀ ਦੇ ਲਈ ਉਹਨਾਂ ਨੇ ਲੋਕ ਸਭਾ ਸਪੀਕਰ ਨੂੰ ਦੋ ਵਾਰ ਬੇਨਤੀ ਕੀਤੀ ਸੀ। ਪਹਿਲੀ ਬੇਨਤੀ ਬੀਤੇ ਸਾਲ ਤੀਹ ਨਵੰਬਰ ਅਤੇ ਦੂਜੀ ਬੇਨਤੀ ਸੋਲਾਂ ਦਸੰਬਰ ਨੂੰ ਕੀਤੀ ਗਈ ਸੀ। ਭਾਜਪਾ ਆਗੂ ਬਿਪਲਬ ਦੇਵ ਦੀ ਪ੍ਰਧਾਨਗੀ ਹੇਠਲੀ ਕਮੇਟੀ ਨੇ ਸਦਨ ਦੀਆਂ ਮੀਟਿੰਗਾਂ 'ਚੋਂ ਮੈਂਬਰਾਂ ਦੀ ਗੈਰ ਹਾਜ਼ਰੀ ਬਾਰੇ ਲੋਕ ਸਭਾ ਵਿੱਚ ਪੇਸ਼ ਕੀਤੀ ਆਪਣੀ ਰਿਪੋਰਟ ਵਿੱਚ ਕਿਹਾ ਕਿ ਸੰਸਦ ਮੈਂਬਰ ਨੇ ਚੌਵੀ ਜੂਨ ਤੋਂ ਦੋ ਜੁਲਾਈ ਤੱਕ, ਬਾਈ ਜੁਲਾਈ ਤੋਂ ਨੌਂ ਅਗਸਤ ਤੱਕ, ਪੱਚੀ ਨਵੰਬਰ ਤੋਂ ਵੀਹ ਦਸੰਬਰ ਤੱਕ ਤੇ ਕੁੱਲ ਮਿਲਾ ਕੇ ਚੁਰੰਜਾ ਦਿਨਾਂ ਦੀ ਗੈਰ ਹਾਜ਼ਰੀ ਦੀ ਛੁੱਟੀ ਲਈ ਅਰਜ਼ੀਆਂ ਭੇਜੀਆਂ ਸਨ ਤੇ ਕੇਂਦਰ ਦੇ ਵੱਲੋਂ ਸੰਸਦੀ ਕਮੇਟੀ ਦੀ ਰਿਪੋਰਟ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸਾਹਮਣੇ ਹੁਣ ਪੇਸ਼ ਕੀਤੀ ਜਾਏਗੀ। ਅੰਮ੍ਰਿਤਪਾਲ ਸਿੰਘ ਦੀ ਛੁੱਟੀ ਦੀ ਸਿਫਾਰਿਸ਼ ਕੀਤੀ ਗਈ ਹੈ। ਦੱਸ ਕੇ MP Amritpal Singh ਚੁਰੰਜਾ ਦਿਨਾਂ ਦੀ ਛੁੱਟੀ ਦੀ ਸਿਫਾਰਿਸ਼ ਕੀਤੀ ਗਈ ਹੈ।
ਬਹੁਤ ਵੱਡੀ ਖਬਰ ਆ ਪੰਜਾਬੀਓ, ਜਿਹੜਾ ਕਿ ਅੰਮ੍ਰਿਤਪਾਲ ਸਿੰਘ ਚੁਰੰਜਾ ਦਿਨਾਂ ਲਈ ਤਾਂ ਇਹ ਆ ਹੀ ਰਹੇ ਨੇ ਬਾਹਰ। ਔਰ ਸਭ ਤੋਂ ਵੱਡੀ ਖੁਸ਼ਖਬਰੀ ਜਿਹੜੀ ਮੈਂ ਪਹਿਲਾਂ ਵੀ ਪਾ ਚੁੱਕਿਆ, ਸਵੇਰੇ ਜਿਹੜੀ ਮੈਂ ਅਪਡੇਟ ਪਾਈ ਹੈ, ਪੰਜਾਬ ਦੇ ਲੋਕਾਂ ਤੱਕ ਉਹ ਪਹੁੰਚ ਚੁੱਕੀ ਹੈ। ਔਰ ਇਹ ਖਬਰ ਵੀ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਇੱਕ ਇੱਕ ਅਪਡੇਟ ਤੇ ਮੇਰੀ ਨਜ਼ਰ ਹੈ ਔਰ ਤੁਹਾਡੇ ਤੱਕ ਜਿਹੜੀ ਖਬਰ ਹੈ ਉਹ ਬਿਲਕੁਲ ਸਟੀਕ ਖਬਰ ਮੈਂ ਪਹੁੰਚਾਉਂਦਾ ਰਹੂੰਗਾ। ਤਾਂ ਹੁਣ ਜਿਹੜਾ ਬਿਆਨ ਆ ਜਾਂਦਾ ਕੇਂਦਰ ਬੰਨੀਓਂ, ਉਹ ਵੀ ਦਰਅਸਲ ਗੌਰ ਦੇ ਨਾਲ ਸੁਣਨ ਵਾਲੀ ਗੱਲ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਕਿ ਮੈਂ ਅੰਮ੍ਰਿਤਪਾਲ ਸਿੰਘ ਵਰਗੇ ਲੋਕਾਂ ਨੂੰ ਜਿਹੜੇ ਸਾਡੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਯਾਨੀ ਨਫ਼ਰਤ ਫੈਲਾਉਂਦੇ ਨੇ, ਹਥਿਆਰਾਂ ਦੀ ਗੱਲ ਕਰਦੇ ਨੇ, ਬਹੁਤ ਸਾਰੇ ਨੌਜਵਾਨਾਂ ਨੂੰ ਯਾਨੀ ਹਥਿਆਰ ਫੜਾਉਂਦੇ ਨੇ, ਤਾਂ ਉਹੀ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਜਨਤਾ ਨੇ ਚੁਣਿਆ। ਹੁਣ ਹੁਣ ਪੰਜਾਬ ਦੀ ਜਨਤਾ ਦੀ ਆਵਾਜ਼ ਹੈ ਤਾਂ ਸਭ ਤੋਂ ਵੱਡੀ ਜਨਤਾ ਦੀ ਅਦਾਲਤ ਹੁੰਦੀ ਹੈ। ਕਈ ਵਾਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਨਤਾ ਸਭ ਤੋਂ ਵੱਡੀ ਯਾਨੀ ਜਨਾਰਦਨ ਹੁੰਦੀ ਹੈ। ਜਨਤਾ ਨੇ ਪ੍ਰਧਾਨ ਮੰਤਰੀ ਤੱਕ ਬਣਾਉਂਦੀ ਹੈ ਤੇ ਜਨਤਾ ਹੀ ਰਾਸ਼ਟਰਪਤੀ ਬਣਾ ਦਿੰਦੀ ਹੈ। ਤਾਂ ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਮੁੱਖ ਮੰਤਰੀ ਬਣ ਕੇ ਪੰਜਾਬ ਦੇ ਤੇ ਪੰਜਾਬ ਦੇ ਉੱਤੇ ਜਿਵੇਂ ਚਾਹਾਂਗੇ ਲੋਕਾਂ ਦੇ ਉੱਤੇ ਤਸ਼ੱਦਦ ਕਰਾਂਗੇ, ਪਰ ਨਹੀਂ, ਕਿਉਂਕਿ ਪੰਜਾਬ ਦੇ ਲੋਕ, ਪੰਜਾਬ ਦੀ ਜਨਤਾ ਤੇ ਸਾਡੇ ਗਵਰਨਮੈਂਟ ਜਿਹੜੀ ਤਸ਼ੱਦਦ ਕਰਨ ਵਾਲੀ ਅੱਜ ਮੂੰਹ ਤੇ ਮੂੰਹ ਵੱਜੀ ਹੈ, ਉਹ ਤੁਹਾਡੇ ਸਾਹਮਣੇ ਹੈ। ਔਰ ਦੂਸਰੇ ਪਾਸੇ ਹਾਈ ਕੋਰਟ, ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਇਹ ਗੱਲ ਕਹੀ ਸੀ ਕਿ ਹਾਈ ਕੋਰਟ ਹਰਿਆਣੇ ਤੇ ਪੰਜਾਬ ਦਾ ਜਿਹੜਾ ਸਾਂਝਾ ਹਾਈ ਕੋਰਟ ਹੈ, ਉਹ ਦਰਅਸਲ ਪੰਜਾਬ ਦੇ ਉਹ ਸੂਰਵੀਰ ਦੇ ਹੱਕ ਦੇ ਵਿੱਚ ਪਹਿਲਾਂ ਵੀ ਖੜਾ ਸੀ, ਅੱਜ ਵੀ ਖੜ ਗਿਆ, ਕਿਉਂਕਿ ਚੁਰੰਜਾ ਦਿਨਾਂ ਦੀ ਪੈਰੋਲ ਮਿਲ ਜਾਣੀ, ਛੁੱਟੀ ਮਿਲ ਜਾਣੀ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਉਸ ਦਾ ਤਾਂ ਨਾਮੋ ਨਿਸ਼ਾਨ ਹੀ ਮਿਟਾ ਦਿੱਤਾ ਸੀ ਪੰਜਾਬ ਦੇ ਲੋਕਾਂ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਆਪਣੇ ਰਾਜ ਦੇ ਵਿੱਚ ਸੀਐਮ ਮਾਨ ਨੇ ਆਪਣੇ ਮੂੰਹ ਦੇ ਵਿੱਚੋਂ ਗੱਲ ਇਹ ਕਹੀ ਸੀ ਕਿ ਮੈਂ ਆਪਣੇ ਰਾਜ ਦੇ ਵਿੱਚ ਇਹਨਾਂ ਨੂੰ ਕਦੇ ਹੀ ਬਾਹਰ ਨਹੀਂ ਨਿਕਲਣ ਦੇਵਾਂਗਾ, ਚਾਹੇ ਉਹਦੇ ਸਾਥੀ ਨੇ ਚਾਹੇ ਅੰਮ੍ਰਿਤਪਾਲ ਸਿੰਘ ਹੈ। ਪਰ ਉਹੀ ਵਰਤਾਰਾ ਜਿਹੜਾ ਵਰਤ ਗਿਆ ਗੁਰੂ ਦਾ, ਇਹ ਬੜਾ ਦੇਖਣ ਲਾਇਕ ਹੈ। ਜਦੋਂ ਕਿ ਮੈਂ ਵੀ ਕਿਹਾ ਸੀ ਕਿ ਐਸ ਹੱਥ ਕਰ ਲੋ ਤੇ ਐਸ ਹੱਥ ਭਰ ਲੋ, ਇਹ ਤੁਹਾਨੂੰ ਹਰਜਾਨੇ ਭਰਨੇ ਪੈਣੇ ਆ ਮਾਨ ਸਾਹਿਬ। ਕਿਉਂਕਿ ਜਦੋਂ ਮੈਂ ਇਹ ਗੱਲ ਕਹੀ ਸੀ ਕਿ ਡਿਬਰੂਗੜ੍ਹ ਦੇ ਵਿੱਚ ਬੰਦ ਕਰ ਲਏ ਨੇ ਨੌ ਸਾਥੀ ਔਰ ਦਸਵਾਂ ਭਾਈ ਅੰਮ੍ਰਿਤਪਾਲ ਸਿੰਘ, ਜਿਹੜਾ ਕਿ ਇੱਕ ਜਾਨਵਰ ਦੀ ਤਰ੍ਹਾਂ ਤੁਸੀਂ ਆਪਣੀ ਹਕੂਮਤ ਦੇ ਜ਼ਰੀਏ ਆਪਣੇ ਨਸ਼ੇ ਦੇ ਵਿੱਚ ਚੂਰ ਹੋ ਕੇ ਤੁਸੀਂ ਅੰਦਰ ਤਾਂ ਕਰ ਦਿੱਤੇ ਨੇ, ਪਰ ਜਦੋਂ ਇਹਦੇ ਭੋਗ ਭੋਗਣੇ ਪੈਣਗੇ, ਉਹ ਬੜੇ ਹੀ ਭਿਆਨਕ ਹੋਣਗੇ, ਬੜੇ ਹੀ ਘਾਤਕ ਸਾਬਤ ਹੋਣਗੇ। ਤੇ ਤੁਹਾਡੇ ਸਾਹਮਣੇ ਦਿੱਲੀ ਦੇ ਵਿੱਚ ਕੀ ਹੋਇਆ, ਉਹ ਵੀ ਤੁਸੀਂ ਜਾਣਦੇ ਹੋ। ਪੰਜਾਬ ਦੀ ਜਨਤਾ ਪਲਟਾ ਮਾਰੀ ਖੜੀ ਹੈ, ਇਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਹਰ ਰੋਜ਼ ਜਿਹੜੇ ਵੱਡੇ ਵੱਡੇ ਗੱਪ, ਹੁਣ ਸਿਰਫ ਇੱਕ ਏਜੰਡਾ ਚਲਾਇਆ ਸੀ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਵੋਟਾਂ ਖਿੱਚਣ ਲਈ, ਭਾਈ ਅੰਮ੍ਰਿਤਪਾਲ ਸਿੰਘ ਤੋਂ ਧਿਆਨ ਭਟਕਾਉਣ ਲਈ ਪੰਜਾਬ ਦੇ ਲੋਕਾਂ ਦਾ, ਕਿ ਵੱਡੇ ਪੱਧਰ ਤੇ ਯਾਨੀ ਲੋਕਾਂ ਦੇ ਘਰ ਢਾਹ ਦਿੱਤੇ ਜਾਣ ਔਰ ਇਹਦਾ ਜਿਹੜਾ ਕਿ ਨਸ਼ਾ ਤਸਕਰੀ ਦਾ ਮੁਹਿੰਮ ਚਲਾਈ ਇਹਨਾਂ ਨੇ, ਉਹੀ ਅੰਮ੍ਰਿਤਪਾਲ ਸਿੰਘ ਨੇ ਕਈ ਸਾਲ ਕਈ ਵਰ੍ਹੇ ਪਹਿਲਾਂ ਕੀਤਾ ਸੀ, ਤੇ ਉਹਨੂੰ ਕਬੂਲ ਕਿਉਂ ਨਹੀਂ ਕੀਤਾ ਬਾਈ? ਕਿਉਂਕਿ ਉਹ ਤਾਂ ਕੰਮ ਇਹਨਾਂ ਦਾ ਸੀ। ਇਹਨਾਂ ਨੂੰ ਲੱਗਦਾ ਸੀ ਕਿਤੇ ਨਾ ਕਿਤੇ ਕਿ ਸਾਡੀਆਂ ਜਿਹੜੀਆਂ ਨਾਕਾਮੀਆਂ ਨੇ ਉਹ ਸਾਡੇ ਪੰਜਾਬ ਦੇ ਨੌਜਵਾਨ ਕਰ ਰਹੇ ਨੇ ਔਰ ਸਾਰਾ ਯਾਨੀ ਕ੍ਰੈਡਿਟ ਇਹਨਾਂ ਨੂੰ ਜਾ ਰਿਹਾ, ਯਾਨੀ ਜਰਿਆ ਨਹੀਂ ਗਿਆ ਸੀ ਅੰਮ੍ਰਿਤਪਾਲ ਸਿੰਘ। ਔਰ ਹੁਣ ਪੰਜਾਬ ਦੀ ਸਰਕਾਰ ਦੇ ਮੌਜੂਦਾ ਹਾਲਾਤ ਕੀ ਨੇ, ਇਹ ਸਭ ਤੋਂ ਵੱਡੀ ਦੇਖਣ ਵਾਲੀ ਗੱਲ ਇਹ ਹੈ ਵੀ ਪੰਜਾਬ ਦੀ ਸਰਕਾਰ ਕਿਧਰੇ ਹੋਰ ਨੂੰ ਲੱਗੀ ਹੋਈ ਹੈ ਧਿਆਨ ਭਟਕਾਉਣ ਵਾਲੇ ਪਾਸੇ, ਔਰ ਦੂਸਰੇ ਪਾਸੇ ਅੰਮ੍ਰਿਤਪਾਲ ਨੂੰ ਬਹੁਤ ਵੱਡੇ ਪੱਧਰ ਤੇ ਯਾਨੀ ਸਾਥ ਮਿਲ ਗਿਆ ਪੰਜਾਬ ਦੀ ਜਨਤਾ ਦਾ। ਪੰਜਾਬ ਦੀ ਜਨਤਾ ਮੈਂਬਰਸ਼ਿਪ ਦੇ ਵਿੱਚ ਵੀ ਮੈਂ ਅਕਸਰ ਗੱਲਾਂ ਕਰਦਾ ਹੁੰਦਾ, ਕਿਉਂਕਿ ਜਿਹੜੀ ਅਪਡੇਟ ਸਭ ਤੋਂ ਵੱਡੀ ਹੈ ਉਹ ਇਹੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਚੁਰੰਜਾ ਦਿਨਾਂ ਦੀ ਪੈਰੋਲ ਤਾਂ ਮਿਲ ਹੀ ਗਈ ਹੈ, ਤਾਂ ਹੁਣ ਕੁਛ ਹੀ ਦਿਨਾਂ ਬਾਅਦ ਉਹ ਬਾਹਰ ਆਉਣ ਜਾ ਰਹੇ ਨੇ। ਤਾਂ ਦੂਜੇ ਪਾਸੇ ਬਾਰਾਂ ਮਾਰਚ ਨੂੰ ਸੁਣਵਾਈ ਹੈ, ਅਠਾਰਾਂ ਮਾਰਚ ਤੇ ਵੀ ਉਹਦੇ ਉੱਤੇ ਬਹੁਤ ਵੱਡੀ ਗੱਲਬਾਤ ਹੋਣੀ ਹੈ ਜਿਹੜੀ ਹਾਈ ਕੋਰਟ ਦੇ ਅੰਦਰ, ਉਹ ਐਨਐਸਏ ਨੂੰ ਤੋੜ ਕੇ ਯਾਨੀ ਬਾਹਰ ਆਉਣ ਜਾ ਰਹੇ ਨੇ। ਇਹ ਇਮਾਨ ਸਿੰਘ ਖਾਰਾ ਦੇ ਵਕੀਲ ਦੇ ਬਿਆਨ ਨੇ। ਬਹੁਤ ਵੱਡੀ ਗੱਲ ਹੈ ਕਿ ਪੰਜਾਬ ਦਾ ਉਹ ਨੌਜਵਾਨ ਜਿਹੜਾ ਕਿ ਪੰਜਾਬ ਬਰਬਾਦ ਹੋਣ ਤੋਂ ਬਚਾਉਂਦਾ ਸੀ, ਉਹੀ ਸਾਡੇ ਲੋਕਾਂ ਦੇ ਵਿੱਚ ਆਉਣ ਜਾ ਰਿਹਾ। ਤਾਂ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੁੰਦੇ ਆ, ਤਾਂ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਗਰੁੱਪਾਂ ਦੇ ਵਿੱਚ, ਤਾਂ ਕਿ ਹਰ ਨੌਜਵਾਨ ਪੰਜਾਬੀ ਤੱਕ ਇਹ ਖਬਰ ਜਾਂਦੀ ਰਹੇ, ਕਿਉਂਕਿ ਕੋਈ ਵੀ ਬਹੁਤ ਘੱਟ ਆਵਾਜ਼ਾਂ ਨੇ ਜਿਹੜੀਆਂ ਅੰਮ੍ਰਿਤਪਾਲ ਸਿੰਘ ਦੇ ਜਾਂ ਹੱਕ ਸੱਚ ਦੇ ਵਿੱਚ ਬੋਲਦੀਆਂ ਨੇ। ਤਾਂ ਮੈਂ ਚਾਹੁੰਦਾ ਕਿ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਇੱਕ ਤਾਂ ਸ਼ੇਅਰ ਕਰ ਦਿਓ, ਔਰ ਦੂਜਾ ਨੰਬਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।